ਦੇਖੋ, ਕੇਂਦਰ 'ਚ ਰਾਜ ਕਰਦੀ ਭਾਜਪਾ ਸਰਕਾਰ ਉਹ ਨਹਾਇਤ ਹੀ ਮਾੜਾ ਕਾਨੂੰਨ, ਜਿਹੜਾ ਨਵਾਂ ਕਾਨੂੰਨ ਹੈ, ਜਿਹੜਾ ਵੀਬੀ ਜੀ ਰਾਮ ਜੀ ਕਾਨੂੰਨ ਲੈ ਕੇ ਆ ਰਹੀ ਹੈ, ਇਹ ਕਾਨੂੰਨ ਹੈ ਜਿਹੜਾ ਇਹ ਪੁਰਾਣੀ ਜੋ ਚੱਲ ਰਹੀ ਮਨਰੇਗਾ ਸਕੀਮ ਨੂੰ ਖਤਮ ਕਰਕੇ ਉਹਦੀ ਪੂਰੀ ਦੀ ਪੂਰੀ ਜਿਹੜੀ ਜੋ ਇੱਕ ਆਤਮਾ ਸੀ, ਉਹਦੀ ਆਤਮਾ ਨੂੰ ਹੀ ਉਹ ਖਤਮ ਕਰਕੇ ਨਵਾਂ ਕਾਨੂੰਨ ਲਿਆ ਰਹੀ ਹੈ, ਜਿਹਦੇ ਤਹਿਤ ਜਿਹੜੀ ਇਹ ਮਨਰੇਗਾ ਹੈ, ਇਹ ਜੋ ਮਰਜ਼ੀ ਕਹਿ ਲੋ, ਇਹ ਜੇ ਸੌ ਹੱਥ ਰੱਸਾ ਸਿਰੇ ਤੇ ਗੰਢ ਮਾਰਨੀ ਹੋਵੇ, ਇਹਦਾ ਜਵਾਬ ਇਹ ਹੈ ਕਿ ਕੇਂਦਰ ਸਰਕਾਰ ਮਨਰੇਗਾ ਸਕੀਮ ਨੂੰ ਖਤਮ ਕਰਨ ਜਾ ਰਹੀ ਹੈ। ਇਹਦੇ ਨਾਲ ਲੱਖਾਂ ਹੀ ਪਰਿਵਾਰਾਂ ਦਾ, ਲੱਖਾਂ ਹੀ ਪਰਿਵਾਰ ਔਰ ਜਿਹੜੇ ਕਰੋੜਾਂ ਪਰਿਵਾਰ ਪੂਰੇ ਭਾਰਤ ਦੇ, ਉਹਨਾਂ ਦੀ ਜਿਹੜੀ ਚੁੱਲ੍ਹੇ ਦੀ ਅੱਗ ਹੈ, ਇਹ ਉਹਨੂੰ ਬੁਝਾਉਣ ਦੀ ਖਾਤਰ ਕੀਤਾ ਜਾ ਰਿਹਾ। ਪੂਰੀ ਇਹ ਸਾਜ਼ਿਸ਼ ਹੈ, ਪਲਾਨ ਦੇ ਤਹਿਤ ਕੀਤਾ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਅੱਜ ਹਜ਼ਾਰਾਂ ਦੀ ਗਿਣਤੀ 'ਚ ਠੱਠ ਮਾਰ ਠਾਠਾ ਮਾਰਦਾ ਇਕੱਠ ਜੋ ਸਾਡੀਆਂ ਮਾਤਾਵਾਂ ਤੇ ਭੈਣਾਂ ਦਾ ਵੱਖ-ਵੱਖ ਪਿੰਡਾਂ ਚੋਂ ਆਪ ਮੁਹਾਰੇ ਚੱਲ ਕੇ ਅੱਜ ਉਰੇ ਖੰਨਾ ਵਿਖੇ ਪਹੁੰਚਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਉਰੇ ਅਸੀਂ ਕੇਂਦਰ ਸਰਕਾਰ ਦਾ ਪੁਤਲਾ ਵੀ ਫੂਕਿਆ, ਵਿਰੋਧ ਵੀ ਕੀਤਾ ਸੀ। ਕੱਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਵਿਧਾਨ ਸਭਾ 'ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ। ਉਹ ਰੈਜ਼ੋਲੂਸ਼ਨ ਅਸੀਂ ਪਾਰਿਤ ਕਰਕੇ, ਵਿਰੋਧ ਦਾ ਰੈਜ਼ੋਲੂਸ਼ਨ ਅਸੀਂ ਕੇਂਦਰ ਸਰਕਾਰ ਨੂੰ ਭੇਜਿਆ ਔਰ ਭਾਰਤ ਦੇ ਅਠਾਈ ਸੂਬਿਆਂ 'ਚੋਂ ਪਹਿਲਾ ਸੂਬਾ ਪੰਜਾਬ ਬਣਿਆ ਜਿਨੇ ਇਸ ਕਾਲੇ ਕਾਨੂੰਨ ਦੇ ਖਿਲਾਫ ਡਟ ਕੇ ਆਵਾਜ਼ ਉਠਾਈ ਹੈ। ਪੰਜਾਬ ਹਮੇਸ਼ਾ ਆਪਣੇ ਵੱਡੇ ਪੁੱਤ ਹੋਣ ਦੇ ਨਾਤੇ ਸਬੂਤ ਦਿੰਦਾ ਰਿਹਾ। ਦੇਸ਼ ਦੀ ਆਜ਼ਾਦੀ 'ਚ ਵੀ ਸਾਡਾ ਹੱਕ ਹੱਕ ਸਭ ਤੋਂ ਵੱਡਾ ਸੀਗਾ ਤੇ ਅੱਜ ਅੱਜ ਜੇ ਕਾਲੇ ਕਾਨੂੰਨ ਚਾਹੇ ਕਿਸਾਨੀ ਕਾਨੂੰਨ ਆਏ ਹੋਣ, ਉਹ ਵੀ ਅਸੀਂ ਡਟ ਕੇ ਲੜਾਈ ਲੜੀ ਹੈ। ਹੁਣ ਇਹ ਜਿਹੜਾ ਮਨਰੇਗਾ ਨੂੰ ਬਦਲ ਕੇ ਨਵਾਂ ਕਾਲਾ ਕਾਨੂੰਨ ਲੈ ਕੇ ਆ ਰਹੇ ਹਾਂ, ਅਸੀਂ ਇਹਦੀ ਵੀ ਲੜਾਈ ਲੜਾਂਗੇ। ਸ਼ੁਰੂਆਤ ਹੋ ਚੁੱਕੀ ਹੈ। ਸਾਨੂੰ ਇਸ ਦੇ ਬਦਲੇ 'ਚ ਇੱਕ ਵਾਰ, ਦੋ ਵਾਰ, ਵੀਹ ਵਾਰ, ਸੌ ਵਾਰ ਇਕੱਠ ਕਰਨਾ ਪਵੇ ਔਰ ਇਕੱਠ ਕਰਕੇ ਸਾਨੂੰ ਚਾਹੇ ਦਿੱਲੀ ਤੱਕ ਕੂਚ ਕਰਨਾ ਪਵੇ, ਅਸੀਂ ਆਪਣੀਆਂ ਮਾਤਾਵਾਂ ਨੂੰ, ਭੈਣਾਂ ਨੂੰ ਨਾਲ ਲੈ ਕੇ ਉੱਥੇ ਤੱਕ ਜਾਵਾਂਗੇ, ਕਿਉਂਕਿ ਇਹਦੇ ਨਾਲ ਜਿੱਥੇ ਆਮ ਗਰੀਬ ਵਰਗ ਸਾਰੀਆਂ ਹੀ ਕੈਟਾਗਰੀਆਂ ਦੇ ਜੁੜੇ ਹੋਏ ਨੇ, ਵਿਸ਼ੇਸ਼ ਤੌਰ ਤੇ ਇਹਦੇ 'ਚ ਜ਼ਿਆਦਾਤਰ ਸਾਡੀ ਐਸਸੀ ਕੈਟਾਗਰੀ ਬਹੁਤ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਜ਼ਿਆਦਾਤਰ ਜਿਹੜੀ ਕਿ ਜੌਬ ਕਾਰਡਸ ਵੀ ਜਿਹੜੇ ਬਣੇ ਹੋਏ ਨੇ ਉਹ ਸਾਡੇ ਮਤਲਬ ਕਿ ਸਮਝ ਸਕਦੇ ਹੋ ਕਿ ਨੱਬੇ ਪਰਸੈਂਟ ਤੋਂ ਉੱਤੇ ਜੌਬ ਕਾਰਡ ਸਾਡੀਆਂ ਮਾਵਾਂ ਤੇ ਭੈਣਾਂ ਦੇ ਬਣੇ ਹੋਏ ਨੇ। ਸੱਤਰ ਸੱਤਰ ਸਾਲ ਦੀਆਂ ਉਮਰ ਦੀਆਂ ਸਾਡੀਆਂ ਮਾਵਾਂ ਕਿੱਥੇ ਜਾਣਗੀਆਂ? ਬਹੁਤ ਵੱਡੀ ਗੱਲ ਹੈ। ਸੋ ਇਸ ਕਰਕੇ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ। ਸਾਡਾ ਵਿਰੋਧ ਕਰਨਾ ਫਰਜ਼ ਬਣਦਾ, ਸਾਨੂੰ ਕੋਈ ਰੋਕ ਨਹੀਂ ਸਕਦਾ। ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਸਾਡਾ ਜਮਹੂਰੀ ਹੱਕ ਹੈ। ਅਸੀਂ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰ ਰਹੇ ਹਾਂ ਔਰ ਅਸੀਂ ਆਪਣੇ ਹੱਕਾਂ ਦੀ ਆਵਾਜ਼ ਚੱਕਣ ਦੇ ਲਈ ਸਾਨੂੰ ਕਿਤੇ ਵੀ ਜਾਣਾ ਪਵੇ, ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਸੜਕਾਂ ਤੇ ਕੂਚ ਵੀ ਕਰਾਂਗੇ, ਧਰਨੇ ਪ੍ਰਦਰਸ਼ਨ ਵੀ ਕਰਾਂਗੇ, ਪਰ ਇਹ ਜਿਹੜਾ ਕਾਲਾ ਕਾਨੂੰਨ ਮਨਰੇਗਾ ਨੂੰ ਬਦਲ ਕੇ ਨਵਾਂ ਲਿਆਇਆ ਜਾ ਰਿਹਾ, ਇਹਨੂੰ ਅਸੀਂ ਵਾਪਸ ਕਰਾ ਕੇ ਛੱਡਾਂਗੇ। ਇਨਕਲਾਬ ਜਿੰਦਾਬਾਦ! ਭਗਤ ਸਿੰਘ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ। ਬਹੁਤ ਬਹੁਤ ਧੰਨਵਾਦ।
ਮੈਂ ਗੁਰਪ੍ਰੀਤ ਜੀ ਵੀ ਆਮ ਆਦਮੀ ਪਾਰਟੀ ਐਸਸੀ ਵਿੰਗ ਦਾ ਪ੍ਰਧਾਨ ਹਾਂ। ਅੱਜ ਜੋ ਖੰਨਾ 'ਚ ਸਾਡੀਆਂ ਭੈਣਾਂ ਨੇ ਬਹੁਤ ਗਿਣਤੀ 'ਚ, ਘੱਟੋ ਘੱਟ ਢਾਈ ਹਜ਼ਾਰ ਦੇ ਕਰੀਬ ਸਾਡੀਆਂ ਭੈਣਾਂ ਇੱਥੇ ਵਿਰੋਧ 'ਚ ਆਈਆਂ ਨੇ, ਜਿਹੜਾ ਕਾਲਾ ਕਾਨੂੰਨ ਮੋਦੀ ਸਰਕਾਰ ਬਣਾਉਣ ਜਾ ਰਹੀ ਹੈ ਤੇ ਬਹੁਤ ਵੱਡਾ ਸੰਘਰਸ਼ ਅੱਜ ਖੰਨਾ ਹਲਕੇ ਤੋਂ ਸ਼ੁਰੂ ਕੀਤਾ ਹੈ। ਜਦੋਂ ਸਰਕਾਰਾਂ ਬਣਦੀਆਂ ਨੇ ਜਾਂ ਮੋਦੀ ਦੀ ਸਰਕਾਰ ਅੱਜ ਬਾਰਾਂ ਸਾਲ ਦੇ ਕਰੀਬ ਰਾਜ ਕਰ ਰਹੀ ਹੈ ਪੂਰੇ ਭਾਰਤ ਵਿੱਚ, ਹਮੇਸ਼ਾ ਹੀ ਚਾਹੇ ਯੂਨੀਵਰਸਿਟੀ ਇੰਟਰਫੇਸ ਦੀ ਗੱਲ ਕਰੀਏ, ਚਾਹੇ ਕਿਸਾਨਾਂ ਨੂੰ ਤੰਗ ਕਰਨ ਦੀ ਗੱਲ ਕਰੀਏ, ਅੱਜ ਜਿਹੜੇ ਮਨਰੇਗਾ ਦੀਆਂ ਸਾਡੀਆਂ ਘੱਟੋ ਘੱਟ ਬਹੁਤ ਦੇਰ ਤੋਂ ਇਹ ਸਕੀਮਾਂ ਚੱਲਦੀ ਹੈ, ਇਹ ਸਾਡੀਆਂ ਜਿਹੜੀਆਂ ਭੈਣਾਂ ਨੇ ਘੱਟੋ ਘੱਟ ਪੂਰੇ ਪੰਜਾਬ 'ਚ ਅੱਠ ਤੇ ਨੌਂ ਲੱਖ ਸਾਡੀਆਂ ਭੈਣਾਂ ਜਿਹੜੀਆਂ ਨਰੇਗਾ ਦੇ ਸਿਰ ਚਲਾ ਕੇ, ਮਿਹਨਤ ਕਰਕੇ ਆਪਦਾ ਪਰਿਵਾਰ ਪਾਲਦੀਆਂ ਨੇ, ਰੋਜੀ ਰੋਟੀ ਕਮਾ ਰੋਜੀ ਰੋਟੀ ਕਮਾ ਰਹੀਆਂ ਨੇ, ਪਰ ਉਹਨਾਂ ਤੇ ਅੱਜ ਜੋ ਸੈਂਟਰ ਸਰਕਾਰ ਨਿੱਤ ਨਵੇਂ ਕਾਨੂੰਨ ਬਣਾਈ ਜਾ ਰਹੀ ਹੈ ਤੇ ਇਹਨਾਂ ਦਾ ਜਿਹੜਾ ਕੰਮ ਜਿਹੜਾ ਕੰਮ ਘਟਾਉਣ ਜਾ ਰਹੀ ਹੈ, ਤੇ ਅਸੀਂ ਉਹਦੇ ਵਿਰੋਧ 'ਚ ਹੈ। ਜਿਹੜਾ ਨਵਾਂ ਕਾਨੂੰਨ ਜਿਹੜਾ ਬਣਾਉਣ ਜਾ ਰਹੀ ਹੈ, ਉਹਦੇ ਦੀ ਅਗੇਂਸਟ ਹੈ, ਅਸੀਂ ਰੱਜ ਕੇ ਵਿਰੋਧ ਕਰਾਂਗੇ। ਅੱਜ ਜਿਵੇਂ ਸਾਡੀਆਂ ਭੈਣਾਂ ਬਹੁਤ ਤਾਦਾਦ 'ਚ ਇੱਥੇ ਆਈਆਂ ਨੇ, ਤੇ ਅਸੀਂ ਸਾਨੂੰ ਜਿੱਥੇ ਵੀ ਜਾਣਾ ਪਵੇ, ਅਸੀਂ ਮੋਦੀ ਸਰਕਾਰ ਦੇ ਖਿਲਾਫ ਹੈ। ਅਸੀਂ ਆਪਣੇ ਹੱਕਾਂ ਲਈ ਹਮੇਸ਼ਾ ਲੜਦੇ ਹਾਂ ਤੇ ਲੜਦੇ ਰਵਾਂਗੇ। ਤੇ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।